ਮਿਹਨਤ ਮੈਂ ਤਾਂ ਵੇਖ ਕੇ ਲੱਗ ਪੈਂਦੀ ਹਾਂ ਤੇ ਮੈਨੂੰ ਤਾਂ ਵੇਖ ਕੇ ਸ਼ੌਂਕ ਆ ਗਿਆ, ਮੈਂ ਡਹਿ ਪਈ ਕਰਨ। ਚਾਈਨਾ ਡੋਰ ਨੇ ਤੁਹਾਨੂੰ ਦੱਸਿਆ ਕੰਮ ਹੀ ਬੰਦ ਕਰ ਛੱਡੇ ਤੇ। ਚਾਈਨਾ ਬਿਲਕੁਲ ਬੰਦ ਹੋਣੀ ਚਾਹੀਦੀ ਆ। ਜਾਨਲੇਵਾ ਆ, ਗਲੇ 'ਚ ਫਿਰਦੀ ਆ, ਕੀ ਨੁਕਸਾਨ ਆ। ਜਾਨਵਰ ਉਹ ਉੱਥੇ ਲਟਕੇ ਰਹਿ ਜਾਂਦੇ ਆ।
ਤੇ ਹੁਣ ਗੱਲਬਾਤ ਕਰਾਂਗੇ ਜਿਹੜੇ ਕਿ ਅੱਡਾ ਲਾਉਂਦੇ ਨੇ ਡੋਰ ਪਿਛਲੇ ਕਈ ਸਾਲਾਂ ਤੋਂ, ਉਹਨਾਂ ਦਾ ਨਾਂ ਰਾਣੀ ਆ। ਰਾਣੀ ਨਾਲ ਗੱਲਬਾਤ ਕਰਦੇ ਆ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਮਿਹਨਤ ਲੋਕ ਕਰਦੇ ਨੇ ਤੇ ਆਂਟੀ ਨਾਲ ਗੱਲਬਾਤ ਕਰਦੇ ਆ। ਆਂਟੀ, ਕਿਸ ਤਰ੍ਹਾਂ ਦੇਖਦੇ ਹੋ, ਇੰਨੀ ਮਿਹਨਤ ਕਰਦੇ ਹੋ, ਪਿਛਲੇ ਕਿੰਨੇ ਸਾਲਾਂ ਤੋਂ ਡੋਰ ਲਾਉਣ ਦਾ ਕੰਮ ਕਰਦੇ ਆ ਰਹੇ ਹੋ?
40-50 ਸਾਲ ਹੋ ਗਏ ਜੀ। ਹਾਂਜੀ, ਪਹਿਲਾਂ ਸਾਡੇ ਪਾਪਾ ਜੀ ਕਰਦੇ ਸੀ ਕੰਮ, ਗਾੜੀ ਉਹਨੇ ਤੁਹਾਨੂੰ ਦੱਸਿਆ ਆਪਣੇ ਬੱਚਿਆਂ ਨੂੰ ਸਿਖਾਈ ਆ ਤੇ ਹੁਣ ਬੱਚਿਆਂ ਦੇ ਹੁਣ ਨਾਲ ਮੈਂ ਵੀ ਬੱਝ ਗਈ ਆ। ਅਸੀਂ ਦੋਵੇਂ ਜੀ ਆਪਣੀ ਕਰਨ ਡਏ ਮਿਹਨਤ।
ਤੇ ਮੈਨੂੰ ਦੱਸੋ ਵੀ ਲੋਹੜੀ ਤੋਂ ਕਿੰਨੇ ਦਿਨ ਪਹਿਲਾਂ ਜਾਂ ਕਿੰਨੇ ਮਹੀਨੇ ਪਹਿਲਾਂ ਦੱਸ ਤੁਸੀਂ ਡੋਰ ਲਾਉਣ ਦਾ ਕੰਮ ਸ਼ੁਰੂ ਕਰ ਦਿੰਦੇ ਹੋ?
ਕੰਮ ਤੇ ਵਾਹਵਾ ਚਿਰ ਦਾ ਕੀਤਾ ਜੇ ਇਹਨਾਂ ਨੇ ਚਾਲੂ। ਦੁਕਾਨਾਂ ਦਾ ਹੀ ਮਾਲ ਹੁਣ ਆਪਣਾ ਡਏ ਬਣਾਉਣ। ਸਾਡੇ ਬਠਿੰਡਿਓਂ ਆਏ ਹੁਣੇ ਗਾਹਕ, ਫਿਰੋਜ਼ਪੁਰੋਂ ਆਏ ਆ, ਕੋਈ ਆਂਹਦਾ ਮੈਂ ਲੁਧਿਆਣਿਓਂ ਆਇਆ, ਕੋਈ ਜਲੰਧਰੋਂ ਆਇਆ, ਇਸ ਤਰ੍ਹਾਂ ਦੂਰ ਦੂਰ ਜਾਣ ਡਈ ਆ ਡੋਰ। ਇਹ ਤੇ ਬਹੁਤ ਅੰਕਲ ਲਾਉਂਦੇ ਜੇ ਤੁਹਾਡਾ। ਕੱਚ ਲੱਗਦਾ ਕਿੰਨਾ ਸਮਾਨ ਵਿੱਚ, ਲੇਵੀ ਕੱਚ। ਇਹ ਚਾਈਨਾ ਨੂੰ ਵੀ ਕੱਟੇਗੀ ਡੋਰ, 12 ਤਾਰੀ ਧਾਗਾ ਆ। ਹਾਂ।
ਤੇ ਅਸੀਂ ਮੈਂ ਜ਼ਿਆਦਾਤਰ ਦੇਖਿਆ ਵੀ ਜਿੱਥੇ ਅਸੀਂ ਦੇਖਦੇ ਵੀ ਆਦਮੀ ਡੋਰ ਲਾਉਂਦੇ ਨੇ ਅੱਡਿਆਂ ਉੱਤੇ, ਪਰ ਤੁਹਾਨੂੰ ਪਹਿਲੀ ਵਾਰ ਦੇਖਿਆ ਵੀ ਤੁਸੀਂ ਇੱਕ ਔਰਤ ਹੋ ਕੇ ਜਿਹੜਾ ਕਿ ਡੋਰ ਲਾ ਰਹੇ ਹੋ। ਚਲੋ ਮਿਹਨਤ ਕਰਨਾ ਡਰ ਨਹੀਂ ਹੈ, ਮਿਹਨਤ ਕਰਨੀ ਚਾਹੀਦੀ ਆ। ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ ਨੂੰ ਲੈ ਕੇ?
ਮਿਹਨਤ ਮੈਂ ਤਾਂ ਵੇਖ ਕੇ ਲੱਗ ਪੈਂਦੀ ਹਾਂ ਤੇ ਮੈਨੂੰ ਤਾਂ ਵੇਖ ਕੇ ਸ਼ੌਂਕ ਆ ਗਿਆ, ਮੈਂ ਡਹਿ ਪਈ ਕਰਨ। ਆਹ ਵੇਖੋ, ਤਾਣੀ ਦੀ ਆਏ ਪਹਿਲਾਂ, ਤਾਣ ਕੇ ਫਿਰ ਇਹਨੂੰ ਰੰਗ ਲਾਓ, ਫਿਰ manjha ਲਾਈਦਾ, ਫਿਰ ਤਿਆਰ ਹੁੰਦੇ ਆ, ਫਿਰ ਇਹਨੂੰ ਵਲੇਟਦੇ ਆ। ਆਹ ਚਰਖੀਆਂ ਬਣੀਆਂ ਨੇ। ਹਾਂ।
ਤੇ ਮੈਨੂੰ ਇਹ ਦੱਸੋ ਵੀ ਚਾਈਨਾ ਡੋਰ ਦੇ ਆਉਣ ਦੇ ਨਾਲ ਕਿੰਨਾ ਕੁ ਤੁਹਾਡਾ ਕੰਮ ਕਾਰ ਦਾ ਫਰਕ ਪੈ ਗਿਆ, ਕਿੰਨੀ ਕੁ ਜਿਹੜੀ ਆ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਵਾ ਚਾਈਨਾ ਡੋਰ ਆਉਣ ਦੇ ਨਾਲ?
ਚਾਈਨਾ ਡੋਰ ਨੇ ਤੁਹਾਨੂੰ ਦੱਸਿਆ ਕੰਮ ਹੀ ਬੰਦ ਕਰ ਛੱਡੇ ਤੇ ਕੰਮ ਹੀ ਬੰਦ ਹੋ ਗਏ ਆ। ਹੁਣ ਚਾਈਨਾ ਮਹਾਰਾਜ ਅਸੀਂ ਕਹਿੰਦੇ ਬੰਦ ਹੀ ਹੋ ਜਾਵੇ। ਹਾਂ, ਜਿਸ ਤਰ੍ਹਾਂ ਹੁਣ ਸਖਤਾਈ ਹੋਈ ਨਾ, ਬੰਦ ਹੋਣੀ ਚਾਹੀਦੀ ਚਾਈਨਾ ਡੋਰ।
ਪਰ ਕਿਸ ਤਰ੍ਹਾਂ ਦੇਖਦੇ ਹੋ, ਅਸੀਂ ਦੇਖਿਆ ਵੀ ਧੁੱਪ ਤੇ ਲੱਗ ਨਹੀਂ ਰਹੀ, ਠੰਡ ਦਾ ਮੌਸਮ ਆ, ਫਿਰ ਡੋਰ ਲਾਉਣ ਦਾ ਮੁਸ਼ਕਲ ਨਹੀਂ ਆਉਂਦੀ ਤੁਹਾਨੂੰ?
ਮੁਸ਼ਕਲ ਕੱਲ੍ਹ ਦੀ ਬਣੀ ਜੇ, ਅੱਜ ਮਸਾਂ ਸੁੱਕੀ ਆ, ਥੋੜ੍ਹੀ ਧੁੱਪ ਲੱਗੀ ਨਾ, ਅੱਜ ਸੁੱਕ ਗਈ ਆ, ਉਹ ਬਣਾਤੀ ਆ, ਉਹ ਤਿਆਰ ਹੋ ਗਈਆਂ। ਆਹ ਵੇਖੋ, ਚਰਖੀਆਂ ਤਿਆਰ ਹੋ ਗਈਆਂ।
ਕਿੰਨੇ ਕਿੰਨੇ ਗੋੜ ਦੀ ਚਰਖੜੀ ਤਿਆਰ ਆ?
8 ਗੋਟ ਦੀ ਹੁੰਦੀ ਜੇ ਆ, 4 ਦੀ ਆ, 2 ਦੀ ਆ।
ਕੋਈ ਗਾਹਕ ਲੈ ਜਾਂਦਾ 8 ਗੋਟ ਦੀ ਖੜਦਾ, ਕੋਈ 7 ਦੀ, ਹਲੇ 4 ਦੀ ਲਈ ਜਾਂਦਾ। ਵਧੀਆ, ਕੋਈ ਆਂਡੇ ਆ ਵੀ ਪਵਾਉਂਦੇ ਆ, ਕੋਈ ਉਹ ਜਿਹਨੂੰ ਕੁਵਾਰ ਗੰਦਲ ਕਹਿੰਦੇ ਆ ਉਹ ਪਾਉਂਦੇ ਆ, ਕੱਚ ਪਾਉਂਦੇ ਆ, ਲੇਵੀਆਂ ਲੱਗਦੀਆਂ ਵਿੱਚ, ਫੇਰ ਡੋਰ ਵਧੀਆ ਲੱਗਦੀ ਆ।
ਕੱਚ ਵੀ ਪਾਉਂਦੇ ਆ। ਵਧੀਆ ਲੱਗਦੀ ਆ।
ਹਾਂਜੀ।
ਤੇ ਮੈਨੂੰ ਦੱਸੋ ਵੀ ਇਹ ਅਸੀਂ ਦੇਖਿਆ ਵੀ ਇਹ ਅੱਡੇ ਉੱਤੇ ਬਹੁਤੇ ਜਣੇ ਨਹੀਂ ਆ, ਸਿਰਫ ਤੁਹਾਡੇ ਪਤੀ ਆ ਜਾਂ ਤੁਸੀਂ ਕੰਮ ਕਰਦੇ ਹੋ। ਕਿੰਨੇ ਕੁ ਲੋਕ ਕੰਮ ਕਰਦੇ ਹੁੰਦੇ ਸੀ ਕਿਸੇ ਟਾਈਮ ਤੇ ਸਾਡੇ?
ਸਾਡਾ ਬੇਟਾ ਕਰਦਾ ਨਾਲ, ਉਹ ਵਾਂਢੇ ਗਿਆ, ਹੁਣ ਆ ਵੱਡਾ ਆ ਕੇ ਲੱਗਾ ਜੇ। ਹਾਂ।
ਕੀ ਲੱਗਦਾ ਵੀ ਜਦੋਂ ਦਾ ਚੈਨ ਡੋਰ ਮਾਰਕੀਟ 'ਚ ਆਈ ਆ, ਤੁਹਾਡਾ ਕੰਮਕਾਰ ਜਿਹੜਾ ਬਿਲਕੁਲ ਠੱਪ ਹੋ ਗਿਆ ਵਾ?
ਹਾਂਜੀ, ਬਹੁਤ ਜ਼ਿਆਦਾ ਠੱਪ ਹੋ ਗਿਆ ਸੀ ਤੇ ਅੰਕਲ ਤੇ ਮਿਹਨਤ ਲੱਗ ਪਈ, ਕੋਈ ਕਿਤੇ ਕਰਦੇ ਸੀ, ਕੋਈ ਕਿਤੇ ਕਰਦੇ ਸੀ ਮਿਹਨਤ। ਆ ਹੁਣ ਸ਼ੁਕਰ ਆ, ਹੁਣ ਚਲੋ ਮਹਾਰਾਜ ਚੱਲੇ ਕੰਮ। ਚੈਨਾ ਬਿਲਕੁਲ ਬੰਦ ਹੋਣੀ ਚਾਹੀਦੀ ਆ। ਜਾਨ ਲੈਵਾ ਆ, ਗਲੇ 'ਚ ਫਿਰਦੀ ਆ, ਕੀ ਨੁਕਸਾਨ ਆ। ਜਾਨਵਰ ਉਹ ਉੱਥੇ ਲਟਕੇ ਰਹਿ ਜਾਂਦੇ ਆ। ਹੈਂ, ਚੈਨਾ ਬੰਦ ਹੋਣੀ ਚਾਹੀਦੀ ਬਸ।
ਤੇ ਮੈਨੂੰ ਦੱਸੋ ਵੀ ਪੰਜਾਬ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾ ਕੇ ਤੁਸੀਂ ਕੰਮ ਕਰਦੇ ਹੋ ਡੋਰ ਲਾਉਣ ਦਾ?
ਹੋਰ ਸਾਡੀ ਜੰਮੂ ਬਹੁਤ ਜਾਣਾ ਸੀ ਤੇ ਜਾਈਦਾ ਸੀ, ਉੱਥੇ 2-3 ਮਹੀਨੇ ਲੱਗਦੇ ਆ।
ਅੱਛਾ।
ਉੱਥੇ ਜਾਈਦਾ ਹਾੜ ਸਾਉਣ ਦੇ ਵਿੱਚ 2-3 ਮਹੀਨੇ ਲਾ ਕੇ। ਉਧਰ ਬਹੁਤ ਸਾਡਾ ਕੰਮ ਆ, ਉਧਰ ਵੀ ਸਾਡਾ ਬੰਦ ਹੋ ਗਿਆ। ਹਾਂ।
ਤੇ ਕਾਰੀਗਰ ਫਿਰ ਕਿਹੜੇ ਕਿਹੜੇ ਖੜਦੇ ਹੁੰਦੇ ਸੀ, ਕਿੰਨੇ ਕੁ ਕਾਰੀਗਰ ਲੈ ਕੇ ਜਾਂਦੇ ਸੀ?
ਕਾਰੀਗਰ ਖੜੀ ਦੇ 5-6 ਖੜੀ ਦੇ ਆ। ਸਾਡਾ ਆਪਣਾ ਪਰਿਵਾਰ ਹੁੰਦਾ ਜਾਂ ਬੱਚੇ ਹੁੰਦੇ ਨਾਲ, 5-6 ਰੱਖੇ ਨਾਲ ਮੁੰਡੇ ਕੰਮ ਕਰਨ ਵਾਸਤੇ।
ਪਰਿਵਾਰ ਦੀ ਗੱਲ ਕਰੀਏ, ਕਿੰਨੀ ਪੀੜ੍ਹੀ ਜਿਹੜੀ ਹੈ ਕਿ ਡੋਰ ਲਾਉਣ ਦਾ ਕੰਮ ਕਰਦੀ ਆ ਰਹੀ ਹੈ?
ਆਹ ਗਾੜੀ ਸਾਡੇ ਹੁਣ ਸਹੁਰਾ ਸਾਹਿਬ ਤੇ ਪੂਰੇ ਹੋ ਗਏ ਨਾ, ਸਵਰਨ ਸਿੰਘ ਦਾ ਨਾਂ ਤੇ ਅੱਡਾ ਪਹਿਲਾਂ ਉਹਦੇ ਚੱਲਦਾ ਸੀ, ਹੁਣ ਬਚਨ ਸਿੰਘ ਆ, ਛੋਟੇ ਉਹਦੇ ਭਰਾ ਆ, ਉਹਦਾ ਗਾੜੀ ਲੱਗਾ ਅੱਡਾ।
ਅੱਛਾ।
ਹਾਂਜੀ।
ਜਾਂ ਬੱਚੇ ਵੀ ਤੁਹਾਡੇ ਇਹ ਕੰਮ ਕਰਦੇ ਨੇ?
ਬੱਚੇ ਵੀ ਸਾਡੇ ਇਹੋ ਕੰਮ ਹੀ, ਥੋੜ੍ਹਾ ਥੋੜ੍ਹਾ ਪੜ੍ਹ ਕੇ ਤੇ ਉਹਨਾਂ ਵੀ ਇਹੋ ਹੀ ਡੋਰ ਦਾ ਹੀ ਕੰਮ ਸਿੱਖਿਆ।
ਤੇ ਲੋਹੜੀ ਤੋਂ ਬਾਅਦ ਫਿਰ ਬਾਕੀ ਦਿਨਾਂ ਬਾਅਦ, ਬਾਕੀ ਜਿਹੜੇ ਮਹੀਨੇ ਨੇ, ਉਹ 'ਚ ਕੀ ਕੰਮ ਕਰਦੇ ਹੋ? ਹੋਰ ਕੰਮ ਕਰਦੇ ਹੋ ਜਾਂ ਡੋਰ ਲਾਉਣ ਦਾ ਕੰਮ ਕਰਦੇ ਹੋ?
ਨਹੀਂ, ਇਸ ਤਰ੍ਹਾਂ ਹੀ ਆ, ਜੇ ਇਹੋ ਹੀ ਹੋਵੇਗਾ, ਡੋਰ ਦਾ ਹੀ ਹੋਊ ਕੰਮ, ਦੁਕਾਨਾਂ ਦਾ ਹੁੰਦਾ ਮਾਲ ਫਿਰ।
ਕਿੱਥੇ ਕਿੱਥੇ ਜਾਂਦਾ ਮਾਲ?
ਫਿਰ ਇਹ ਇੱਥੇ ਮਾਰਕੀਟ ਜਾਂਦਾ ਹੋਣਾ।
ਤੁਸੀਂ ਦੇਖਿਆ ਵੀ ਇਹ ਜਿਹੜੀ ਆਂਟੀ ਜੀ ਨੇ, ਇਹਨਾਂ ਦਾ ਨਾਂ ਰਾਣੀ ਆ ਅਤੇ ਪਿਛਲੇ ਕਈ ਸਾਲਾਂ ਤੋਂ ਜਿਹੜਾ ਡੋਰ ਲਾਉਣ ਦਾ ਕੰਮ ਕਰਦੇ ਆ ਰਹੇ ਨੇ। ਇਹਨਾਂ ਦੀ ਹੱਥ ਦੀ ਬਣਾਈ ਹੋਈ ਡੋਰ ਜਿਹੜੀ ਖਾਸ ਕਰਕੇ Punjab ਦੇ ਵੱਖ-ਵੱਖ ਕੋਨਿਆਂ ਜਿਹੜੇ ਕਿ ਸ਼ਹਿਰ ਨੇ, ਉੱਥੇ ਜਿਹੜੀ ਜਾਂਦੀ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਉਹਨਾਂ ਵੱਲੋਂ ਚਰਖੜੀ ਤਿਆਰ ਕੀਤੀ ਗਈ ਆ ਅਤੇ ਨਾਲ ਹੀ ਜਿਹੜੀ ਕਿ ਡੋਰਾਂ ਦੇ ਪਿੰਨੇ ਜਿਹੜੇ ਕਿ ਤਿਆਰ ਕੀਤੇ ਗਏ ਨੇ। ਹੁਣ ਅਸੀਂ ਗੱਲਬਾਤ ਕਰਾਂਗੇ ਸਰਦਾਰ ਜੀ ਨਾਲ, ਜਿਹੜੇ ਕਿ ਸਰਦਾਰ ਜੀ ਸਪੈਸ਼ਲ ਕਾਲੀ ਚਰਖੜੀ ਲੈ ਕੇ ਆਏ ਨੇ ਹੁਣ ਆਪਣੇ ਬੱਚਿਆਂ ਵਾਸਤੇ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਡੋਰ ਲੈਣ ਵਾਸਤੇ ਆਏ ਹੋ?
ਭਾਈ, ਰੂਹ ਖੁਸ਼ ਹੋ ਜਾਂਦੀ ਜਦੋਂ ਇਸ ਤਰ੍ਹਾਂ ਦਾ ਪਿੰਨਾ ਵੇਖੀਏ, ਪੁਰਾਣਾ ਬਚਪਨ ਹੀ ਯਾਦ ਆ ਜਾਂਦਾ ਜੀ। ਅੱਜ ਕੱਲ੍ਹ ਤੇ ਉਹ ਲੋਕ ਸਿੰਥੈਟਿਕ ਡੋਰ, ਜਿਹਨੂੰ ਗੱਟੂ ਬੋਲਦੇ, ਉਹ ਯੂਜ਼ ਕਰਦੇ ਆ, ਨੁਕਸਾਨ ਬਹੁਤ ਉਹਨਾਂ ਦਾ। ਮੇਰੀ ਸਾਹਮਣੇ ਦੁਕਾਨ ਆ, ਦੇਖਦੇ ਕਈ ਵਾਰ ਹਾਈਵੇ ਤੇ ਕੋਈ ਘਰ ਨੂੰ ਜਾ ਰਿਹਾ ਹੁੰਦਾ ਜਾਂ ਜਿਸ ਤਰ੍ਹਾਂ ਵੀ ਆ, ਤੇ ਡੋਰ ਗਲ 'ਚ ਪੈ ਜਾਂਦੀ ਆ, ਕੱਪੜੇ ਕੱਟੇ ਜਾਂਦੇ, ਉਂਗਲਾਂ ਵੱਢੀਆਂ ਜਾਂਦੀਆਂ। ਕਈ ਵਾਰ ਚਾਂਸ ਹੋਏ ਆ, ਕਈ ਵਾਰ ਪੰਛੀ ਵੀ ਮਰ ਜਾਂਦੇ ਨੇ।
ਚੀਜ਼ ਨੂੰ ਸਰਕਾਰ ਦੀ ਸਖਤਾਈ ਦੇ ਬਾਵਜੂਦ ਵੀ ਲੋਕ ਵਰਤੀ ਜਾਂਦੇ ਆ ਜੀ। ਇਹਨਾਂ ਦੇ ਜਿਹੜੇ ਸਹੁਰਾ ਸਾਹਿਬ ਸਰਦਾਰ ਸਰਵਣ ਸਿੰਘ ਪਹਿਲੇ ਆਪਣਾ ਪੈਟਰੋਲ ਪੰਪ ਦੇ ਲਾਗੇ ਅੱਡਾ ਲਗਾਉਂਦੇ ਰਹੇ ਆ। ਬਚਨ ਸਿੰਘ ਇਹਨਾਂ ਦੇ ਮਤਲਬ ਕਿ ਇਹਨਾਂ ਦੇ ਹਸਬੈਂਡ ਹੈਗੇ ਆ, ਉਹ ਵੀ ਕਾਫੀ ਟਾਈਮ ਮਿਹਨਤ ਕਰਦੇ ਰਹੇ। ਇਹਨਾਂ ਦੇ ਪਰਿਵਾਰ ਦੇ ਸਾਰੇ ਜੀ ਜਿੰਨੇ ਵੀ ਆ, ਸਾਨੂੰ ਇੰਨਾ ਪਤਾ ਕਿ ਅੱਜ ਦੇ ਦਿਨਾਂ ਦੇ ਵਿੱਚ ਕਿਸੇ ਦੀ ਵਾਰੀ ਨਹੀਂ ਆਉਂਦੀ ਹੁੰਦੀ। ਦੋ ਦੋ ਤਿੰਨ ਤਿੰਨ ਦਿਨ ਮਤਲਬ ਕਿ ਵੇਟ ਕਰਨੀ ਪੈਂਦੀ, ਫਿਰ ਜਾ ਕੇ ਤੇ ਡੋਰ ਲੱਗਦੀ ਹੁੰਦੀ ਸੀ। ਅਸੀਂ ਇੱਕ ਇੱਕ ਡੱਬਾ ਲੈ ਕੇ ਤੇ ਦੋ ਦੋ ਦਿਨ ਵੇਟ ਕਰਨੀ, ਫਿਰ ਜਾ ਕੇ ਡੋਰ ਲੱਗਣੀ।
ਤੇ ਬੱਚਿਆਂ ਕੋਲ ਮੈਨੂੰ ਇਸ ਵੀ ਬੱਚਿਆਂ ਨੇ ਕਦੀ ਤੁਹਾਡੇ ਨਾਲ ਮੰਗ ਨਹੀਂ ਕੀਤੀ ਵੀ ਪਾਪਾ ਅਸੀਂ ਇਹ ਡੋਰ ਨਹੀਂ ਲੈਣੀ, ਸਾਨੂੰ ਚਾਈਨਾ ਡੋਰ ਲੈ ਕੇ ਦਿਓ, ਜਿਹਨਾਂ ਗੁੱਡੀ ਵੱਢੀ ਜਾਂਦੀ ਹੈ, ਇਹਨਾਂ ਦੀ ਗੁੱਡੀ ਕਹਿੰਦੇ ਆਪਣੀ ਬੋਝ ਹੈਗੀ?
ਬੱਚਿਆਂ ਨੇ ਇਹ ਚੀਜ਼ ਦੇਖੀ ਨਹੀਂ। ਘੱਟ ਤੋਂ ਘੱਟ ਗੱਟੂ ਆਏ ਨੂੰ ਵੀ 13 14 ਸਾਲ ਦੇ ਕਰੀਬ ਹੋ ਚੁੱਕੇ ਨੇ। ਜਿਹੜੇ ਪੁਰਾਣੇ ਆ, ਜਿਸ ਤਰ੍ਹਾਂ ਬਜ਼ੁਰਗ ਆ, ਜੋ ਮਤਲਬ ਕਿ ਬਹੁਤ ਸ਼ੌਕੀਨ ਸੀਗੇ ਧਾਗੇ ਵਾਲੀ ਡੋਰ ਦੇ, ਉਹ ਵੀ ਇਸ ਵੇਲੇ ਉਹ ਛੱਡ ਚੁੱਕੇ, ਮਤਲਬ ਕਿ ਮਜ਼ਾ ਹੀ ਖਤਮ ਹੋ ਚੁੱਕਾ ਆ। ਤੇ ਤੁਸੀਂ ਆਮ ਮੇਲਿਆਂ 'ਚ ਵੀ ਵੇਖਦੇ ਹੁੰਦੇ ਕਿ ਪੁਰਾਣੇ ਮੇਲਿਆਂ ਦੇ ਵਿੱਚ, ਜਿਸ ਤਰ੍ਹਾਂ ਵੱਲੇ ਦਾ ਮੇਲਾ ਆ ਗਿਆ, ਬਸੰਤ ਦਾ ਗਿਆ, ਹਰ ਇੱਕ ਦੇ ਹੱਥ ਦੇ ਵਿੱਚ ਵੰਨ ਸੁਵੰਨੇ ਮਤਲਬ ਕਿ ਪਿੰਨੇ ਹੁੰਦੇ ਸੀਗੇ। ਇੱਥੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਇੱਕ ਮਤਲਬ ਕਿ ਇਸ ਚੀਜ਼ ਦਾ ਮਤਲਬ ਕਿ ਬਹੁਤ ਸ਼ੌਂਕ ਦੇ ਨਾਲ ਆਪਣਾ ਇੰਜੋਏ ਕਰਦਾ। ਹਾਂਜੀ, ਇਹ ਆਪਾਂ ਇਹ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜੇ ਆਪਣੇ ਪੁਰਾਣੇ ਆਪਣੇ ਜੋ ਵੀ ਨਿੱਜੀ ਕਾਰੋਬਾਰ ਆ, ਇਹ ਬੰਦ ਨਾ ਹੋਣ ਤੇ ਜਿਸ ਤਰ੍ਹਾਂ ਸਿੰਥੈਟਿਕ ਡੋਰ ਆਪਣੀ ਪਲਾਸਟਿਕ ਦੀ ਹੁੰਦੀ, ਇਹਦਾ ਬਾਈਕਾਟ ਕੀਤਾ ਜਾਵੇ, ਤਾਂ ਜੋ ਇਹਦੇ ਨਾਲ ਮਤਲਬ ਕਿ ਲੋਕਾਂ ਦਾ ਬਚਾਅ ਹੋ ਸਕੇ, ਨੁਕਸਾਨ ਨਾ ਹੋਵੇ ਤੇ ਬਾਕੀ ਵਾਤਾਵਰਨ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਤੁਹਾਨੂੰ ਆਖਣਾ ਚਾਹੁੰਦਾ ਕਿ ਅੱਜ ਤੋਂ ਤੁਸੀਂ 10-12 ਸਾਲ ਦੇਖੋ, ਪਹਿਲੇ ਅਸੀਂ ਦੇਖਦੇ ਸ਼ਹਿਰ ਦੇ ਵਿੱਚ ਹਰ ਇੱਕ ਕੋਨੇ ਦੇ ਵਿੱਚ ਅੱਡੇ ਲੱਗਦੇ ਹੁੰਦੇ ਸੀ। ਬਸ ਇਹੀ ਹੁਣ ਤਿੰਨ ਕੁ ਅੱਡੇ ਬਚੇ ਨੇ ਅੱਗੇ ਪਿੱਛੇ ਤੇ ਉਹੀ ਬਸ ਹੁਣ ਮਤਲਬ ਕਿ ਲਗਾ ਰਹੇ। ਇਹਨਾਂ ਨੂੰ ਉਮੀਦ ਹੈਗੀ ਆ ਕਿ ਆਉਣ ਵਾਲੇ ਸਮੇਂ ਅਗਰ ਸਰਕਾਰ ਸਖਤਾਈ ਕਰਦੀ ਹੈ, ਸਾਡਾ ਕਾਰੋਬਾਰ ਵਧੇਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸਰਦਾਰ ਜੀ ਆਪਣੇ ਬੱਚਿਆਂ ਵਾਸਤੇ ਸਪੈਸ਼ਲ ਚਰਖੜੀ ਜਿਹੜਾ ਕਿ ਪਿੰਨਾ ਲੈ ਕੇ ਆਏ ਨੇ ਤੇ ਪਿੰਨਾ ਵੀ ਜਿਹੜਾ ਕਿ ਬੜਾ ਵਧੀਆ ਤੁਸੀਂ ਦੇਖ ਸਕਦੇ ਹੋ ਤੇ ਡੋਰ ਜਿਹੜੀ ਇਹਨਾਂ ਦੇ ਹੱਥ 'ਚ ਲੱਗੀ ਹੋਈ ਬਹੁਤ ਹਮੇਸ਼ਾ ਹੀ ਜਿਹੜੀ ਕਿ ਡੋਰ ਲੈ ਕੇ ਆਓ, ਖਾਸ ਕਰਕੇ ਧਾਗੇ ਵਾਲੀ, ਜਿਹਨਾਂ ਕਿ ਅਸਲ ਜਿਹੜੀ ਕਿ ਲੋਹੜੀ ਮਨਾਈ ਜਾਵੇ। ਇਹ ਨਹੀਂ ਕਿ ਤੁਸੀਂ ਇਹਨਾਂ ਬੱਚਿਆਂ ਵਾਸਤੇ ਆਪਣੇ ਵਾਸਤੇ ਚਾਈਨਾ ਡੋਰ ਲੈ ਕੇ ਜਾਓ, ਕਿੰਨੇ ਕਿੰਨੇ ਜਿਹੜੇ ਕਿ ਮੌਤ ਜਿਹੜੀ ਆ ਘਾਤਕ ਆ, ਇਸ ਤਰ੍ਹਾਂ ਕਿੰਨੇ ਕਿੰਨੇ ਹਾਦਸੇ ਜਿਹੜੇ ਹੋ ਜਾਂਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।